ਸਤਿ ਸ੍ਰੀ ਅਕਾਲ ਜੀ, ਸੰਧਾਲੀ ਟੀਵੀ ਤੇ ਬੱਚਿਓ ਅੱਜ ਦੀਆਂ ਤਾਜ਼ਾ ਖਬਰਾਂ। ਘੱਗਰ ਦਰਿਆ ਦੀ ਗਿਣਤੀ ਭਾਵੇਂ ਪੰਜ ਪਾਣੀਆਂ ਧਰਤੀ ਤੋਂ ਆਉਂਦੇ ਦਰਿਆਵਾਂ 'ਚ ਨਹੀਂ ਹੁੰਦੀ। ਮੌਜੂਦਾ ਪੰਜਾਬ ਦੇ ਘੱਗਰ ਵੱਡਾ ਦਰਿਆ ਮੰਨਿਆ ਜਾਂਦਾ ਸੀ। ਬਰਸਾਤਾਂ ਦੇ ਦਿਨਾਂ ਦੌਰਾਨ ਦਰਿਆ ਦਾ ਵਹਿੰਦਾ ਪਾਣੀ ਹੜ੍ਹਾਂ ਦਾ ਕਾਰਨ ਬਣਦਾ ਸੀ। ਭਾਵੇਂ ਸਤਲੁਜ, ਰਾਵੀ, ਬਿਆਸ ਦੇ ਵਹਿਣ ਨੂੰ ਰੋਕਣ ਦੀ ਕਦੇ ਵੀ ਕੋਸ਼ਿਸ਼ ਨਹੀਂ ਹੋਈ, ਪਰ ਘੱਗਰ ਦੀ ਮਾਰ ਤੋਂ ਲੋਕਾਂ ਨੂੰ ਬਚਾਉਣ ਲਈ ਇਸ ਦੇ ਕੰਢਿਆਂ ਨੂੰ ਮਜ਼ਬੂਤ ਕਰਨ ਦਾ ਰੌਲਾ ਵਾਰ-ਵਾਰ ਪੈਂਦਾ ਰਿਹਾ ਹੈ। ਰਾਜਨੀਤਿਕ ਪਾਰਟੀਆਂ ਸਮੇਂ-ਸਮੇਂ ਇਸ ਸਥਾਈ ਹੱਲ ਦੇ ਦਾਅਵੇ ਕਰਦੀਆਂ ਹਨ, ਪਰ ਘੱਗਰ ਦਰਿਆ ਦਾ ਪਾਣੀ ਨਾ ਸਿਰਫ ਹੜ੍ਹਾਂ ਦੀ ਮਾਰ ਨਾਲ ਹੀ ਲੋਕਾਂ ਨੂੰ ਮਾਰਦਾ ਹੈ, ਸਗੋਂ ਮੌਜੂਦਾ ਸਮੇਂ ਦਾ ਸਾਰਾ ਸਾਰਾ ਸਾਲ ਦਰਿਆ ਵਿੱਚ ਆਉਂਦਾ ਪ੍ਰਦੂਸ਼ਿਤ ਪਾਣੀ ਲੋਕਾਂ ਦੀ ਸਿਰਦਰਦੀ ਬਣਦਾ ਜਾ ਰਿਹਾ ਹੈ। ਆਲਮ ਇਹ ਹੈ ਕਿ ਘੱਗਰ ਵਿੱਚ ਫੈਕਟਰੀਆਂ ਦੇ ਕੈਮੀਕਲ ਮਿਲਿਆ ਪਾਣੀ ਨਹੀਂ ਵਹਿੰਦਾ, ਸਗੋਂ ਇਸ ਇਸ ਨੂੰ ਬਿਮਾਰੀਆਂ ਵਹਿੰਦੀਆਂ ਪ੍ਰਤੀਤ ਹੁੰਦੀਆਂ ਹਨ। ਸਾਰਾ ਸਾਲ ਵਹਿਣ ਵਾਲੇ ਪਾਣੀ ਦੀ ਰੰਗ ਕਾਲਾ ਹੁੰਦਾ ਹੈ। ਫੈਕਟਰੀਆਂ ਦਾ ਪਾਣੀ ਰਸਾਇਣਿਕ ਮਾਤਰਾ ਦਾ ਸਪਸ਼ਟ ਪਤਾ ਪੁਲਾਂ ਹੇਠੋਂ ਲੰਘਦੇ ਪਾਣੀ 'ਚ ਬਣੀ ਚਿੱਟੇ ਰੰਗ ਦੀ ਝੱਗ ਤੋਂ ਲੱਗ ਜਾਂਦਾ ਹੈ। ਸ਼ਿਵਾਲਿਕ ਦੀਆਂ ਪਹਾੜੀਆਂ ਵਿੱਚੋਂ ਸ਼ੁਰੂ ਹੋਣ ਘੱਗਰ ਦਰਿਆ ਦੀ ਕੁੱਲ ਲੰਬਾਈ ਦੋ ਸੌ ਬਿਆਲੀ ਕਿਲੋਮੀਟਰ ਹੈ ਅਤੇ ਇਸ ਵਿੱਚ ਪੰਜਾਬ ਦੇ ਹਿੱਸੇ ਅੰਦਰ ਇਸ ਦੀ ਲੰਬਾਈ ਇੱਕ ਸੌ ਪੈਂਹਠ ਕਿਲੋਮੀਟਰ ਪੈਂਦੀ ਹੈ। ਦਰਿਆਵਾਂ ਦੇ ਆਸ-ਪਾਸ ਜ਼ਿੰਦਗੀ ਬਸਰ ਕਰਦੇ ਲੋਕ ਹੜ੍ਹਾਂ ਨਾਲੋਂ ਵੱਧ ਇਸ ਇਸ ਵਹਿੰਦੇ ਫੈਕਟਰੀਆਂ ਦੇ ਜ਼ਹਿਰੀਲੇ ਅਤੇ ਬਦਬੂ ਮਾਰਦੇ ਪਾਣੀ ਤੋਂ ਦੁਖੀ ਹਨ। ਬਦਬੂਦਾਰ ਜ਼ਹਿਰੀਲੇ ਰਸਾਇਣਿਕ ਪਾਣੀ ਕਾਰਨ ਘੱਗਰ ਪੱਟੀ ਦੇ ਪਿੰਡਾਂ ਨੂੰ ਲੋਕਾਂ ਨੂੰ ਕੈਂਸਰ, ਜਿਗਰ, ਹੈਪੇਟਾਈਟਸ ਅਤੇ ਸੁੰਦਰਨ ਪੀਲੀਆ, ਚਮੜੀ ਦੇ ਵਾਲੇ ਸਫੈਦ ਹੋਣੇ, ਸਾਹ, ਦਮਾ ਅਤੇ ਹੋਰ ਰੋਗਾਂ ਨਾਲ ਨਾਲ ਦਿਲ ਦੀਆਂ ਬਿਮਾਰੀਆਂ ਘੇਰਦੀਆਂ ਲੱਗਦੀਆਂ ਹਨ। ਘੱਗਰ ਪੱਟੀ ਦੇ ਪਿੰਡਾਂ ਦਾ ਕੈਂਸਰ ਵਰਗੀ ਮਾਰੂ ਬਿਮਾਰੀ ਨਾਲ ਲਗਾਤਾਰ ਵਾਧਾ ਹੋ ਰਿਹਾ ਹੈ। ਅੱਧੇ ਪੰਜਾਬ ਵਿੱਚ ਪਿੰਡ ਦੇ ਲੋਕ ਪ੍ਰਦੂਸ਼ਣ ਪਾਣੀ ਪੀਣ ਨਾਲ ਮਜਬੂਰ ਹਨ। ਸਿਹਤ ਤੋਂ ਲਗਾਤਾਰ ਨਿਖਾਰ ਆ ਰਿਹਾ ਹੈ। ਬਿਮਾਰੀਆਂ ਪਿੰ ਬਿਮਾਰੀਆਂ ਪਿੰਡਾਂ ਦੇ ਲੋਕਾਂ ਨੂੰ ਘੇਰ ਰਹੀਆਂ ਹਨ ਅਤੇ ਦਰਿਆ ਵਿੱਚ ਆਉਂਦੇ ਗੰਦੇ ਪਾਣੀ ਦਾ ਮਾ ਮਾਮਲਾ ਪੰਜਾਬ ਵਿਧਾਨ ਸਭਾ ਵਿੱਚ ਉੱਠਣ ਉਪਰੰਤ ਪੰਜਾਬ ਹਰਿਆਣਾ ਦੋਵਾਂ ਸੂਬਿਆਂ ਦੀ ਉੱਚ ਪੱਧਰੀ ਮੀਟਿੰਗ ਮਗਰੋਂ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਘੱਗਰ ਦਰਿਆ ਦੇ ਪਾਣੀ ਸੁੱਟਣ ਵਾਲੀਆਂ ਫੈਕਟਰੀਆਂ ਨੂੰ ਨੋਟਿਸ ਜਾਰੀ ਕਰ ਦਿੱਤੇ ਹਨ। ਇਸ ਵਕਤ ਜ਼ਹਿਰੀਲੇ ਦੇ ਗੰਦੇ ਪਾਣੀ ਦੇ ਕੁਝ ਕੁਝ ਦਿਨਾਂ ਕਮੀ ਆਈ ਹੈ। ਹੁਣ ਸਥਿਤੀ ਬੇਹੱਦ ਖਤਰਨਾਕ ਪੱਧਰ ਉੱਤੇ ਨਜ਼ਰ ਆ ਰਹੀ ਹੈ। ਧੰਨਵਾਦ ਜੀ, ਖਬਰਾਂ ਲਈ ਬਣੇ ਰਹੋ।